ਇਹ ਜਿਹੜੀ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਨੌ ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ ਇੱਕ ਸੌ ਅਠਾਈ ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਆ। ਇਹ ਜਿਹੜੀ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਨੌ ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ ਇੱਕ ਸੌ ਅਠਾਈ ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਆ, ਬਾਕੀ ਸਾਰੇ ਅਜੇ ਜੋਬ ਕਰ ਰਹੇ ਨੇ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਚਾਰ ਸੌ ਪੈਂਹਠ, ਛਿਆਹਠ, ਸਤਾਹਠ, ਇਕਹੱਤਰ ਅਫੈਂਸ 'ਚ ਜਿਹੜਾ ਮੁਕੱਦਮਾ ਨੰਬਰ ਅਸੀਂ ਦੋ ਸੌ ਇਕਾਹਠ ਕੱਲ੍ਹ ਅਸੀਂ ਤੀਹ ਬਾਰਾਂ ਨੂੰ ਦਰਜ ਕੀਤਾ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ। ਇਹਦੇ 'ਚ ਅਸੀਂ ਕਿਉਂਕਿ ਇਸ ਅਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਏਗਾ। ਅਗਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਸ਼ੇਅਰ ਕਰ ਦਾਂਗੇ।
ਸਰ, ਸ਼ਿਕਾਇਤਕਰਤਾ ਕੌਣ ਸੀ, ਤੁਹਾਨੂੰ ਪਤਾ ਲੱਗਾ?
ਇਹਦੇ 'ਚ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ। ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ 'ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੇ ਦੇਣ 'ਤੇ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਹੀ ਇਹ 'ਤੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਜਿਹੜੇ ਆ ਉਹਨਾਂ ਨੇ ਸਾਨੂੰ ਕੰਪਲੇਂਟ ਕਰਕੇ ਅਤੇ ਉੱਧਰ ਚੰਡੀਗੜ੍ਹ ਥਰੂ ਕਰਕੇ ਅਤੇ ਇਹਦੀ ਇਨਕੁਆਇਰੀ ਲਾਈ ਸੀ।
ਮਾਮਲਾ ਜਾਲੀ ਦਸਤਾਵੇਜ਼ ਨਹੀਂ ਹੈਗਾ?
ਹਾਂ, ਜਿਹੜੇ ਇਹਨਾਂ ਨੇ ਕਿਉਂਕਿ ਇਹਦੇ 'ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ ਅਤੇ ਜਿੱਦਾਂ ਕਈ ਬੰ ਬੱਚੇ ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ, ਉਹ ਸਰਟੀਫਿਕੇਟ ਜਿਹੜੇ ਜਾਲੀ ਪਾਏ ਗਏ। ਫਿਰ ਇੱਕ ਇਹਦੇ 'ਚ ਹੁੰਦਾ ਅਰਬਨ ਅਤੇ ਜਿਹੜਾ ਹੁੰਦਾ ਆ ਰੂਰਲ ਏਰੀਆ, ਉਹਦੇ 'ਚ ਵੀ ਇਹਨਾਂ ਨੇ ਕੁਝ ਸਰਟੀਫਿਕੇਟ ਜਿਹੜੇ ਰੂਰਲ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ, ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ।
ਟੋਟਲ ਕਿੰਨੇ ਬੰਦੇ ਹੈਗੇ ਜੀ?
ਟੋਟਲ ਇੱਕ ਸੌ ਅਠਾਈ ਹੈਗੇ ਨੇ, ਇਹ ਵੱਖਾਂ ਵੱਖਰੇ ਸ਼ਹਿਰਾਂ ਦੇ ਹੈਗੇ ਆ, ਬਟਾਲੇ ਦੇ ਵੀ ਹੈਗੇ ਆ, ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ। ਅਤੇ ਐਫ ਐਲ ਓ ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ, ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ੋਰਟ ਟਾਈਮ 'ਚ ਹੀ ਇਹਨੂੰ।
ਸਰ, ਪਤਾ ਲੱਗਾ ਐਜੂਕੇਸ਼ਨ ਡਿਪਾਰਟਮੈਂਟ ਨੇ ਬੰਦੇ ਇਨਵੋਲਵ ਸੀ, ਜਿਹਨਾਂ ਰਿਕਾਰਡ ਪੇਸ਼ ਨਹੀਂ ਕੀਤਾ, ਉਹਨਾਂ ਨੂੰ ਵੀ ਵਿਜੀਲੈਂਸ ਨੇ ਚੁੱਕਿਆ ਸੀ ਕੁਛ।
ਹਾਂ, ਕਿਉਂਕਿ ਜਦੋਂ ਪ੍ਰਾਇਮਰੀ ਇਨਕੁਆਇਰੀ ਹੁੰਦੀ ਉਹਦੇ 'ਚ ਬਹੁਤਾ ਡੀਪਲੀ ਨਹੀਂ ਕਰਦੇ। ਫਿਰ ਇਨਵੈਸਟੀਗੇਸ਼ਨ 'ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਾਂਗੇ, ਫਿਰ ਉਹਦੇ 'ਚ ਅਸੀਂ ਕਰਾਂਗੇ ਵੀ ਆਖਰਕਾਰ ਇਹ ਸਰਟੀਫਿਕੇਟ ਬਣਾਏ ਕਿੰਨੇ, ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ ਟੀਚਰ ਨੇ ਉਹ ਤਾਂ ਖੁਦ ਬਣਾ ਨਹੀਂ ਸਕਦੇ, ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਹੈ। ਉਹ ਚੀਜ਼ਾਂ 'ਤੇ ਅਸੀਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ।
ਉਸ ਕਦੋਂ ਤੱਕ ਬੁਲਾਇਆ ਜਾਏਗਾ ਜੀ ਇਹਨੂੰ?
ਅਸੀਂ ਬਸ ਜੀ ਹਾਂ ਇੱਕ ਅੱਧੇ ਦਿਨ 'ਚ ਹੀ ਅਸੀਂ ਇਹਨਾਂ ਨੂੰ ਜਿਹੜੇ, ਕਿਉਂਕਿ ਇੱਕ ਸੌ ਅਠਾਈ ਬੰਦਿਆਂ ਦੇ ਇੱਕ ਸੌ ਅਠਾਈ ਨੋਟਿਸ ਪਹਿਲਾਂ ਹੀ ਜਾਰੀ ਕਰਨੇ ਆ, ਇਹਦੇ 'ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਆ ਤੇ ਉਹ ਅਸੀਂ ਬਸ ਜਲਦੀ ਜਲਦੀ ਤਿੰਨਾਂ ਹਫ਼ਤਿਆਂ ਚੌਹਾਂ ਹਫ਼ਤਿਆਂ 'ਚ ਫਾਰਮੈਲਿਟੀ ਸਾਰੀ ਪੂਰੀ ਕਰ ਲੈਣੀ ਹੈ ਜੀ।
ਸਰ, ਮਾਮਲਾ ਇੰਨੀ ਦੇਰ ਬਾਅਦ ਇੱਕ ਵੇਖਣ ਚ ਆਇਆ ਕਿ ਕੁਝ ਰਿਟਾਇਰ ਵੀ ਹੋ ਗਏ। ਇਹ ਕਦੋਂ ਦੀ ਇਨਵੈਸਟੀਗੇਸ਼ਨ ਚੱਲਦੀ ਸੀ, ਕੋਈ ਪਤਾ ਲੱਗਾ ਵੀ ਜੀ?
ਇਹ ਇਨਵੈਸਟੀਗੇਸ਼ਨ ਤੇ ਜਿਹੜੀ ਆ ਵੈਸੇ ਕਾਫੀ ਲੰਮੀ ਆ, ਅੱਜ ਤੋਂ ਸਾਲ ਇੱਕ ਪਹਿਲਾਂ ਸਟਾਰਟ ਹੋਈ ਸੀ ਉੱਥੇ, ਪਰ ਕਿਉਂਕਿ ਜ਼ਿਆਦਾ ਹੋਣ ਕਰਕੇ ਇੱਕ ਸੌ ਅਠਾਈ ਦੀ ਗਿਣਤੀ ਬਹੁਤ ਹੈ, ਉਹਦੇ ਕਰਕੇ ਹੀ ਇਹ ਥੋੜ੍ਹੀ ਪ੍ਰਾਇਮਰੀ ਇਨਕੁਆਇਰੀ 'ਚ ਟਾਈਮ ਲੱਗਾ ਜੀ।
ਸਰ, ਇਹ ਪੰਜਾਬ 'ਚ ਹੀ ਮਸਲਾ, ਪੂਰੇ GURDASPUR ਕੱਲੇ ਜਾ ਮਸਲਾ
ਨਹੀਂ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਜੀ।
ਇਸ GURDASPUR 'ਚ ਇੰਨਾ
ਇਸ ਹਾਂ GURDASPUR ਤਾਂ ਕਿਉਂਕਿ ਜ਼ਿਆਦਾ ਸੀ ਅਤੇ ਇਸ ਕਰਕੇ ਇੱਥੇ ਭਰਤੀ ਵੀ ਇੱਥੋਂ ਹੋਈ ਸੀ, ਇਸ ਕਰਕੇ ਇੱਥੇ ਇਹਨੂੰ ਜਿਹੜਾ ਹੈੱਡ ਬਣਾਇਆ ਗਿਆ, ਤਾਂ ਕਰਕੇ ਇਹਨਾਂ ਦੇ ਇੱਥੇ ਮੁਕੱਦਮਾ ਦਰਜ ਕੀਤਾ ਸੀ। ਇਹ ਜਿਹੜੀ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਨੌ ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਅਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ ਇੱਕ ਸੌ ਅਠਾਈ ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਹੈ। ਇਹ ਜਿਹੜੀ ਦੋ ਹਜ਼ਾਰ ਸੱਤ ਅਤੇ ਦੋ ਹਜ਼ਾਰ ਨੌ ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਅਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ ਇੱਕ ਸੌ ਅਠਾਈ ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਹੈ, ਬਾਕੀ ਸਾਰੇ ਅਜੇ ਜੋਬ ਕਰ ਰਹੇ ਨੇ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਚਾਰ ਸੌ ਪੈਂਹਠ, ਛਿਆਹਠ, ਸਤਾਹਠ, ਇਕਹੱਤਰ ਅਫੈਂਸ 'ਚ ਜਿਹੜਾ ਮੁਕੱਦਮਾ ਨੰਬਰ ਅਸੀਂ ਦੋ ਸੌ ਇਕਾਹਠ ਕੱਲ੍ਹ ਅਸੀਂ ਤੀਹ ਬਾਰਾਂ ਨੂੰ ਦਰਜ ਕੀਤਾ ਅਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ। ਇਹਦੇ 'ਚ ਅਸੀਂ ਕਿਉਂਕਿ ਇਸ ਅਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਏਗਾ। ਅਗਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਸ਼ੇਅਰ ਕਰ ਦਾਂਗੇ।
ਸਰ, ਸ਼ਿਕਾਇਤ ਕਰਤਾ ਕੌਣ ਸੀ, ਤੁਹਾਨੂੰ ਪਤਾ ਲੱਗਾ?
ਇਹਦੇ 'ਚ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ। ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ 'ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੇ ਦੇਣ 'ਤੇ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਹੀ ਇਹ 'ਤੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਜਿਹੜੇ ਆ ਉਹਨਾਂ ਨੇ ਸਾਨੂੰ ਕੰਪਲੇਂਟ ਕਰਕੇ ਅਤੇ ਉੱਧਰ ਚੰਡੀਗੜ੍ਹ ਥਰੂ ਕਰਕੇ ਅਤੇ ਇਹਦੀ ਇਨਕੁਆਇਰੀ ਲਾਈ ਸੀ।
ਮਾਮਲਾ ਜਾਲੀ ਦਸਤਾਵੇਜ਼ ਨਹੀਂ ਹੈਗਾ।
ਹਾਂ, ਜਿਹੜੇ ਇਹਨਾਂ ਨੇ, ਕਿਉਂਕਿ ਇਹਦੇ 'ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ, ਤੇ ਜਿੱਦਾਂ ਕਈ ਬੰ ਬੱਚੇ ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ, ਉਹ ਸਰਟੀਫਿਕੇਟ ਜਿਹੜੇ ਜਾਲੀ ਪਾਏ ਗਏ। ਫਿਰ ਇੱਕ ਇਹਦੇ 'ਚ ਹੁੰਦਾ ਅਰਬਨ ਤੇ ਜਿਹੜਾ ਹੁੰਦਾ ਆ ਰੂਰਲ ਏਰੀਆ, ਉਹਦੇ 'ਚ ਵੀ ਇਹਨਾਂ ਨੇ ਕੁਝ ਸਰਟੀਫਿਕੇਟ ਜਿਹੜੇ ਰੂਰਲ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ, ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ।
ਟੋਟਲ ਕਿੰਨੇ ਬੰਦੇ ਹੈਗੇ ਜੀ?
ਟੋਟਲ ਇੱਕ ਸੌ ਅਠਾਈ ਹੈਗੇ ਨੇ, ਇਹ ਵੱਖਾਂ ਵੱਖਰੇ ਸ਼ਹਿਰਾਂ ਦੇ ਹੈਗੇ ਆ, ਬਟਾਲੇ ਦੇ ਵੀ ਹੈਗੇ ਆ, ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ। ਤੇ ਐਫ ਐਲ ਓ ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ, ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ੋਰਟ ਟਾਈਮ 'ਚ ਹੀ ਇਹਨੂੰ।
ਸਰ, ਪਤਾ ਲੱਗਾ ਐਜੂਕੇਸ਼ਨ ਡਿਪਾਰਟਮੈਂਟ ਦੇ ਬੰਦੇ ਇਨਵੋਲਵ ਸੀ, ਜਿਹਨਾਂ ਰਿਕਾਰਡ ਪੇਸ਼ ਨਹੀਂ ਕੀਤਾ, ਉਹਨਾਂ ਨੂੰ ਵੀ ਵਿਜੀਲੈਂਸ ਨੇ ਚੁੱਕਿਆ ਸੀ ਕੁਛ।
ਹਾਂ, ਕਿਉਂਕਿ ਜਦੋਂ ਪ੍ਰਾਇਮਰੀ ਇਨਕੁਆਇਰੀ ਹੁੰਦੀ ਉਹਦੇ 'ਚ ਬਹੁਤਾ ਡੀਪਲੀ ਨਹੀਂ ਕਰਦੇ। ਫਿਰ ਇਨਵੈਸਟੀਗੇਸ਼ਨ 'ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਾਂਗੇ, ਫਿਰ ਉਹਦੇ 'ਚ ਅਸੀਂ ਕਰਾਂਗੇ ਵੀ ਆਖਰਕਾਰ ਇਹ ਸਰਟੀਫਿਕੇਟ ਬਣਾਏ ਕਿੰਨੇ, ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ, ਟੀਚਰ ਨੇ, ਉਹ ਤਾਂ ਖੁਦ ਬਣਾ ਨਹੀਂ ਸਕਦੇ, ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਹੈ। ਉਹ ਚੀਜ਼ਾਂ 'ਤੇ ਅਸੀਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ।
ਉਸ ਕਦੋਂ ਤੱਕ ਬੁਲਾਇਆ ਜਾਏਗਾ ਜੀ ਇਹਨੂੰ?
ਅਸੀਂ ਬਸ ਜੀ ਹਾਂ ਇੱਕ ਅੱਧੇ ਦਿਨ 'ਚ ਹੀ ਅਸੀਂ ਇਹਨਾਂ ਨੂੰ ਜਿਹੜੇ, ਕਿਉਂਕਿ ਇੱਕ ਸੌ ਅਠਾਈ ਬੰਦਿਆਂ ਦੇ ਇੱਕ ਸੌ ਅਠਾਈ ਨੋਟਿਸ ਪਹਿਲਾਂ ਹੀ ਜਾਰੀ ਕਰਨੇ ਆ, ਇਹਦੇ 'ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਹੈ, ਅਤੇ ਉਹ ਅਸੀਂ ਬਸ ਜਲਦੀ ਜਲਦੀ ਤਿੰਨਾਂ ਹਫ਼ਤਿਆਂ ਚੌਹਾਂ ਹਫ਼ਤਿਆਂ 'ਚ ਫਾਰਮੈਲਿਟੀ ਸਾਰੀ ਪੂਰੀ ਕਰ ਲੈਣੀ ਹੈ ਜੀ।
ਸਰ, ਮਾਮਲਾ ਇੰਨੀ ਦੇਰ ਬਾਅਦ ਇੱਕ ਵੇਖਣ ਚ ਆਇਆ ਕਿ ਕੁਝ ਰਿਟਾਇਰ ਵੀ ਹੋ ਗਏ। ਇਹ ਕਦੋਂ ਦੀ ਇਨਵੈਸਟੀਗੇਸ਼ਨ ਚੱਲਦੀ ਸੀ, ਕੋਈ ਪਤਾ ਲੱਗਾ ਵੀ ਜੀ?
ਇਹ ਇਨਵੈਸਟੀਗੇਸ਼ਨ ਤੇ ਜਿਹੜੀ ਆ ਵੈਸੇ ਕਾਫੀ ਲੰਮੀ ਆ, ਅੱਜ ਤੋਂ ਸਾਲ ਇੱਕ ਪਹਿਲਾਂ ਸਟਾਰਟ ਹੋਈ ਸੀ ਉੱਥੇ, ਪਰ ਕਿਉਂਕਿ ਜ਼ਿਆਦਾ ਹੋਣ ਕਰਕੇ ਇੱਕ ਸੌ ਅਠਾਈ ਦੀ ਗਿਣਤੀ ਬਹੁਤ ਹੈ, ਉਹਦੇ ਕਰਕੇ ਹੀ ਇਹ ਥੋੜ੍ਹੀ ਪ੍ਰਾਇਮਰੀ ਇਨਕੁਆਇਰੀ 'ਚ ਟਾਈਮ ਲੱਗਾ ਜੀ।
ਸਰ, ਇਹ ਪੰਜਾਬ 'ਚ ਹੀ ਮਸਲਾ, ਪੂਰੇ GURDASPUR ਕੱਲੇ ਜਾ ਮਸਲਾ
ਨਹੀਂ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਜੀ ਇਸ।
ਇਸ GURDASPUR 'ਚ ਇੰਨਾ।
ਹਾਂ, GURDASPUR ਦਾ ਕਿਉਂਕਿ ਜ਼ਿਆਦਾ ਸੀ ਅਤੇ ਇਸ ਕਰਕੇ ਇੱਥੇ ਭਰਤੀ ਵੀ ਇੱਥੋਂ ਹੋਈ ਸੀ, ਇਸ ਕਰਕੇ ਇੱਥੇ ਇਹਨੂੰ ਜਿਹੜਾ ਹੈੱਡ ਬਣਾਇਆ ਗਿਆ, ਤਾਂ ਕਰਕੇ ਇਹਨਾਂ ਦੇ ਇੱਥੇ ਮੁਕੱਦਮਾ ਦਰਜ ਕੀਤਾ ਸੀ।